ਇਹਦੇ 'ਚ ਹਾਸਾ ਵੀ ਬਹੁਤ ਚੱਲਿਆ, ਇਹਦੇ ਵਿੱਚ ਲੜਾਈ ਬਹੁਤ ਚੱਲੀ ਹੈ, ਇਹ 'ਚ ਗੱਲਾਂ ਵੀ ਬਹੁਤ ਚੱਲੀਆਂ, ਕੁਛ ਉਨਮੁਖੀ ਬਹੁਤ ਚੱਲੀ ਹੈ, ਫਿਲਮ ਵੀ ਬਹੁਤ ਚੱਲੂਗੀ।
ਫਿਲਮੀ ਬਹੁਤ ਚੱਲੂ।
ਤੂੰ ਕਹਿੰਦਾ ਫ੍ਰੀ ਡਾਇਲੋਗ ਸੁਣ ਲਈਏ, ਸਿਨੇਮੇ ਜਾ ਕੇ ਨਾ ਦੇਖਾਂ ਹੈਂ। ਬਾ ਇੰਨਾ ਤੇਜ਼ ਨਾ ਬਣ ਤੂੰ ਯਾਰ, ਵੀ ਤਿੰਨ ਬੰਦੇ ਬੈਠੇ ਆ, ਪੰਜ ਸੱਤ ਡਾਇਲੋਗ ਤੋਂ ਸੁਣ ਲਏ, ਪੰਜ ਸੌ ਦੂਜੀ ਇੰਟਰਵਿਊ ਵਾਲੇ ਸੁਣ ਲਏ, ਤੂੰ ਸਾਰੀ ਫਿਲਮਾਂ ਹੀ ਦੇਖ ਜਾਏਗਾ। ਆ ਜਿਹੜਾ ਸਾਰਾ ਅਸਲਾ ਆਪਾਂ ਹੀ ਇਹ ਸਪਲਾਈ ਕੀਤਾ ਇਹਨਾਂ ਨੂੰ।
ਮੇਰੇ ਢਿੱਡ ਤੇ ਲੱਤ ਮਾਰੀ ਹੈ, ਮੈਂ ਨੈ- ਮੈਂ ਨੈਗੇਟਿਵ ਛੱਡ ਗਿਆ, ਇਹਨਾਂ ਨੇ ਨੈਗੇਟਿਵ ਕਰਨ ਲੱਗ ਗਿਆ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਸਿਨੇਮੇ ਦੀ ਬਹੁਤ ਵੱਡੀ ਮੂਵੀ ਜਿਹੜੀ ਵਾਰਨਿੰਗ ਟੂ ਦੋ ਫਰਵਰੀ ਨੂੰ ਪੰਜਾਬ ਦੇ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਹੈ, ਤਾਂ ਦਰਸ਼ਕਾਂ ਨੇ ਟ੍ਰੇਲਰ 'ਚ ਦੇਖ ਹੀ ਲਿਆ। ਤਾਂ ਸਾਡੇ ਨਾਲ ਬਹੁਤ ਹੀ ਸੀਨੀਅਰ ਆਰਟਿਸਟ ਨੇ। ਅਸੀਂ ਫਿਲਮ ਵਾਰਨਿੰਗ ਦੀ ਗੱਲ ਕਰੀਏ ਤਾਂ ਹੋਰ ਵੀ ਜਿਹੜੀਆਂ ਪੰਜਾਬੀ ਮੂਵੀਜ਼ ਹੈਗੀਆਂ, ਉਹਨਾਂ ਨੂੰ ਹਮੇਸ਼ਾ ਦੇਖਿਆ ਜਾਂਦਾ। ਸਾਡੇ ਨਾਲ ਸਰ ਨੇ। ਸਭ ਤੋਂ ਪਹਿਲਾਂ ਅ, ਸਵਾਗਤ ਹੈ ਡੇਲੀ ਪੋਸਟ ਪੰਜਾਬੀ ਦੇ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ।
ਸਰ ਤੁਹਾਡਾ ਸੋਹੀ ਸਾਹਿਬ ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ।
ਬਿਸਕੁਟ ਖਾ ਰਹੇ ਜੀ?
ਹਾਂਜੀ, ਬਿਸਕੁਟ ਦਿਖਾ ਵੀ ਰਿਹਾ, ਖਾ ਵੀ ਰਿਹਾ। ਇਹਦੇ ਵਿੱਚ ਚਾਹ ਹੈ, ਚਾਹ ਦੇ ਵਿੱਚ ਥੋੜ੍ਹਾ ਜਿਹਾ ਮਿੱਠਾ ਪਾਇਆ ਸੀਗਾ।
ਦੇਖੋ ਗੱਲ ਇਹ ਹੈ ਵੀ ਵਾਰਨਿੰਗ ਟੂ ਟੂ ਫਰਵਰੀ ਨੂੰ ਆ ਰਹੀ ਹੈ ਤੇ ਟੂ ਕੁ ਘੁੱਟੇ ਇੱਧਰ ਰਹਿ ਗਏ,
ਹੂੰ
ਦੋ
ਉਹ ਪੀ ਲਈ।
ਉਹ ਵੀ ਲਈਏ।
ਦੋ ਰਹਿ ਗਏ, ਤੁਹਾਡੇ ਤਾਂ ਜ਼ਿਆਦਾ ਪੈਣੇ ਸ਼ਾਇਦ, ਤੁਹਾਨੂੰ ਟਾਈਮ ਲੱਗੇਗਾ।
ਕੋਈ ਨਹੀਂ, ਕੋਈ ਨੀ, ਕਰੋ ਤੁਸੀਂ ਗੱਲ।
ਹੋ ਹੋਰ ਸੁਣਾਓ ਸਰ, ਤੁਸੀਂ ਠੀਕ ਠਾਕ?
ਵੈਰੀ ਗੁੱਡ ਜੀ, ਵੈਰੀ ਗੁੱਡ।
ਤੁਸੀਂ ਪੰਜਾਬੀ ਫਿਲਮਾਂ, ਹਾਸੇ ਦੀ ਫਿਲਮਾਂ, ਚਾਹੇ ਉਹ ਕਮੇਡੀ ਹੋਣ ਚਾਹੇ ਉਹ ਦੂਸਰੀਆਂ ਹੋਣ, ਪਰ ਜਿਹੜੀ ਇਹ ਵਾਰਨਿੰਗ ਦਾ ਜਿਹੜਾ ਹੈਗਾ ਥਾਂ ਥਾਂ ਵਾਲੀਆਂ ਚੱਲੀਆਂ, ਗੋਲੀਆਂ ਵੀ ਚੱਲੀਆਂ ਨੇ ਇਹਦੇ 'ਚ, ਕਿਵੇਂ ਦਾ ਰਿਹਾ ਇਹਦੇ ਤਜਰਬਾ ਜੀ?
ਇਹ ਬਹੁਤ ਕੁਝ ਚੱਲਿਆ ਭਾਈ, ਇਹਦੇ 'ਚ ਹਾਸਾ ਵੀ ਬਹੁਤ ਚੱਲਿਆ, ਇਹਦੇ ਵਿੱਚ ਲੜਾਈ ਬਹੁਤ ਚੱਲੀ ਹੈ, ਇਹ 'ਚ ਗੱਲਾਂ ਵੀ ਬਹੁਤ ਚੱਲੀਆਂ, ਕੁਛ ਉਨਮੁਖੀ ਬਹੁਤ ਚੱਲੀ ਹੈ,
ਅੱਛਾ ਜੀ, ਸਾਰਾ ਕੁਝ
ਫਿਲਮੀ ਬਹੁਤ ਚੱਲੂ।
ਫਿਲਮ ਵੀ ਬਹੁਤ ਚੱਲੂਗੀ।
ਇਹਦੇ ਸਾਰਾ ਕੁਝ ਇਕੱਠਾ ਚੱਲ।
ਕਿਉਂਕਿ ਦੇਖੋ ਗੱਲ ਇਹ ਹੈ ਕਿ ਸਾਡੀ ਜ਼ਿੰਦਗੀ ਦੇ ਵੀ ਸਾਰੀ ਚੀਜ਼ਾਂ, ਹੁਣ ਆਪਾਂ ਗੱਲਾਂ ਬਾਤਾਂ ਵੀ ਕਰਦੇ ਹਾਂ, ਹੋ ਸਕਦਾ ਘਰ ਜਾ ਕੇ ਲੜ ਪਈਏ, ਠੀਕ ਹੈ, ਘਰੋਂ ਸਵੇਰੇ ਉੱਠ ਕੇ ਆਏ, ਘਰਦਿਆਂ ਨੇ ਪਿਆਰ ਨਾਲ ਚਾਹ ਪਾਣੀ ਬਣਾ ਕੇ ਦਿੱਤਾ, ਤਿਆਰ ਹੋ ਕੇ ਆਏ। ਜ਼ਿੰਦਗੀ 'ਚ ਪਿਆਰ ਵੀ ਹੈ, ਹਾਸਾ ਵੀ ਹੈ, ਲੜਾਈ ਵੀ, ਸਾਰੀ ਚੀਜ਼ਾਂ, ਉਹੀ ਚੀਜ਼ਾਂ ਫਿਲਮ 'ਚ ਨੇ।
ਬਿਲਕੁਲ, ਜਿਹੜੀ ਜੇਕਰ ਅਸੀਂ ਫਿਲਮ ਨੂੰ ਫਿਲਮ ਦੇ ਮੁਤਾਬਕ ਦੇਖੀਏ, ਕਿਉਂਕਿ ਅੱਜ ਕੱਲ੍ਹ ਕਈ ਇਹਨੂੰ ਗਲਤ ਸਾਈਡ ਲੈ ਜਾਂਦੇ ਨੇ, ਪਰ ਜਿਹੜੀ ਇੱਕ ਇੰਜੋਏ ਹੁੰਦਾ ਉਸ ਨੂੰ ਇੰਜੋਏ ਦੇ ਤਰੀਕੇ ਨਾਲ ਹੀ ਦੇਖਣਾ ਚਾਹੀਦਾ। ਕਿਉਂ ਸੋਹੀ ਸਾਹਿਬ?
ਨਹੀਂ ਦੇਖਦੇ ਤਾਂ
ਨਹੀਂ, ਕਈ ਨੌਜਵਾਨ ਇਸ ਨੂੰ ਗਲਤ ਤਰੀਕੇ ਨਾਲ ਦੇਖਦੇ ਨੇ ਫਿਲਮਾਂ ਨੂੰ।
ਕਿਵੇਂ ਦੇਖਦੇ ਨੇ?
ਮਤਲਬ ਜਿਹੜੀ ਮਤਲਬ ਆਪਾਂ ਗੱਲ ਕੀਤੀ ਹੈ ਵੀ ਇਹਦੇ 'ਚ ਗੋਲੀਆਂ ਚੱਲੀਆਂ ਨੇ, ਕੋਈ ਆਪਦੇ ਨੂੰ ਜ਼ਿੰਦਗੀ ਤੇ ਉਹ ਚੀਜ਼ਾਂ ਨੂੰ ਤਜਰਬੇ ਕਰਨ ਲੱਗ ਜਾਂਦੇ ਨੇ।
ਇਹ ਤਾਂ ਉਹਨਾਂ ਦੀ ਗਲਤੀ ਹੈ, ਸਾਡੀ ਥੋੜ੍ਹੀ ਹੈ। ਹੈਂ, ਉਹ ਗਲਤੀ ਦਾ ਭਰਿਆ ਹੋਇਆ ਸਮਾਜ ਹੈ। ਸ਼ੁਰੂ ਤੋਂ ਹੀ ਜਦੋਂ ਤੋਂ ਇਨਸਾਨ ਆਇਆ ਨਾ, ਗਲਤੀਆਂ ਵੀ ਹੁੰਦੀਆਂ ਰਹੀਆਂ ਨੇ, ਅੱਛਾਈਆਂ ਵੀ ਹੁੰਦੀਆਂ ਨੇ। ਨਹੀਂ ਤਾਂ ਪੀਰ ਪੈਗੰਬਰਾਂ ਨੂੰ ਜਨਮ ਲੈਣ ਦੀ ਲੋੜ ਹੀ ਨਹੀਂ ਸੀ। ਗਲਤੀਆਂ ਉਦੋਂ ਤੋਂ ਹੀ ਆ, ਗਲਤੀ ਕੋਈ ਅੱਜ ਨਹੀਂ ਹੋਣ ਲੱਗੀ, ਸ਼ੁਰੂ ਤੋਂ ਹੁੰਦੀਆਂ ਆ ਰਹੀਆਂ ਨੇ।
ਨਾਲੇ ਫਿਲਮਾਂ ਵੀ ਉਦੋਂ ਬਣਦੀਆਂ ਜਿਹੜਾ ਕੋਈ ਸਮਾਜ ਚੱਲਦਾ ਹੈ, ਉਹੀ ਕੋਈ ਜੱਗੋ ਤੇਰਵੀਂ ਗੱਲ ਤਾਂ ਆਪਾਂ ਦਿਖਾ ਨਹੀਂ ਰਹੇ ਕਿ ਜਿਹੜੀ ਦੁਨੀਆ 'ਚ ਹੁੰਦੀ ਨਹੀਂ। ਕਹਾਣੀਆਂ ਉੱਥੋਂ ਬਣਦੀਆਂ, ਸਾਡੇ ਸਮਾਜ 'ਚੋਂ ਕਹਾਣੀਆਂ ਬਣਦੀਆਂ।
ਸੋ ਸਮਾਜ ਜਿਹੜੀਆਂ ਚੀਜ਼ਾਂ ਹੁੰਦੀਆਂ, ਉਹੋ ਜਿਹੀਆਂ ਫਿਲਮਾਂ ਬਣਦੀਆਂ। ਸੋ ਇਸ ਕਰਕੇ ਹਰ ਤਰ੍ਹਾਂ ਦੀ ਫਿਲਮ ਅੱਜ ਤੁਹਾਡੇ ਕੋਲ ਅਵੇਲੇਬਲ ਹੈ। ਤੁਸੀਂ ਕਿਹੋ ਜਿਹੀ ਫਿਲਮ ਦੇਖਣੀ ਹੈ, ਤੁਸੀਂ ਐਕਸ਼ਨ ਫਿਲਮ ਦੇਖਣੀ ਹੈ, ਤੁਸੀਂ ਰੋਮਾਂਟਿਕ ਫਿਲਮ ਦੇਖਣੀ ਹੈ, ਤੁਸੀਂ ਕਮੇਡੀ ਫਿਲਮ ਦੇਖਣੀ ਹੈ, ਉਹ ਅੱਜ ਦਰਸ਼ਕ ਦੀ ਚੁਆਇਸ ਹੋ ਗਈ। ਅੱਗੇ ਕੀ ਸੀ, ਫਾਰਮੂਲਾ ਫਿਲਮ ਬਣਦੀ ਸੀ, ਇੱਕੋ ਫਿਲਮ ਦੇ ਵਿੱਚ ਥੋੜ੍ਹੀ ਜਿਹੀ ਫਾਈਟ ਹੋ ਜਾਂਦੀ ਸੀ, ਇੱਕੋ ਫਿਲਮ ਦੇ ਵਿੱਚ ਥੋੜ੍ਹੀ ਜਿਹੀ ਕਮੇਡੀ ਹੋ ਜਾਂਦੀ ਸੀ, ਥੋੜ੍ਹਾ ਜਿਹਾ ਰੋਮਾਂਸ ਹੋ ਜਾਂਦਾ ਸੀ, ਅਖੀਰ 'ਚ ਵਿਆਹ, ਫਿਲਮ ਖਤਮ ਹੋ ਜਾਂਦੀ ਸੀ।
ਵਿਆਹ ਹੋ ਜਾਂਦੇ ਸੀ।
ਪਰ ਹੁਣ ਫਿਲਮ ਜੋਨਰ 'ਚ ਵੰਡੀ ਗਈ। ਕਿਹੜੇ ਜ਼ੋਨ ਦੀ ਫਿਲਮ ਹੈ? ਉਹ ਕਹਿੰਦਾ ਕਮੇਡੀ ਫਿਲਮ ਹੈ, ਰੋਮਾਂਟਿਕ ਫਿਲਮ ਹੈ, ਐਕਸ਼ਨ ਫਿਲਮ ਹੈ। ਸੋ ਉਹ ਤੁਹਾਡੇ ਲਈ ਦਰਸ਼ਕ ਲਈ ਚੂਜ਼ੀ ਹੋ ਗਿਆ, ਤੁਸੀਂ ਕਿਹੜੀ ਫਿਲਮ ਦੇਖਣੀ ਚਾਹੁੰਦੇ ਹੋ, ਤੁਸੀਂ ਕਿਹੜਾ, ਕੀ ਤੁਹਾਡਾ ਮਾਈਂਡ ਹੈ, ਤੁਹਾਡਾ ਕਮੇਡੀ ਦੇਖਣ ਨੂੰ ਜੀ ਕਰਦਾ, ਐਕਸ਼ਨ ਦੇਖਣ ਨੂੰ ਜੀ ਕਰਦਾ, ਤੁਹਾਡਾ ਫੈਮਿਲੀ ਡਰਾਮਾ ਦੇਖਣ ਨੂੰ ਜੀ ਕਰਦਾ, ਤੁਸੀਂ ਉਹ ਦੇਖ ਲਓ।
ਬਿਲਕੁਲ। ਜਿਹੜੀ ਮੂਵੀ ਦੇ ਵਿੱਚ ਤੁਹਾਡਾ ਕਿਸ ਤਰ੍ਹਾਂ ਦਾ ਕਿਰਦਾਰ ਰਿਹਾ ਜਿਹੜਾ ਤੁਸੀਂ ਇਸ ਵਿੱਚ ਨਿਭਾਇਆ ਜੀ?
ਕਿਸ ਤਰ੍ਹਾਂ ਦਾ ਰਿਹਾ ਉਹ ਤਾਂ ਆਡੀਅੰਸ ਦੱਸੂਗੀ। ਮੈਂ ਕਰ ਮੈਂ ਮੇਰਾ ਰੋਲ
ਕੋਈ ਡਾਇਲ ਕੋਈ ਡਾਇਲੋਗ ਵਗੈਰਾ ਦੱਸ ਦਿਓ ਜੇਕਰ ਕੋਈ ਦੱਸ ਸਕਦੇ ਤਾਂ।
ਬੱਲੇ ਤੇਰੇ, ਤੂੰ ਕਹਿੰਦਾ ਫ੍ਰੀ ਡਾਇਲੌਗ ਸੁਣ ਲਈ ਹੈ, ਫਿਰ ਮੈਂ ਜਾ ਕੇ ਨਾ ਦੇਖਾਂ ਹੈ। ਐ ਬੋ ਇੰਨਾ ਤੇਜ਼ ਨਾ ਬਣ ਤੂੰ ਯਾਰ, ਵੀ ਤਿੰਨ ਬੰਦੇ ਬੈਠੇ ਆ, ਪੰਜ ਸੱਤ ਡਾਇਲੌਗ ਹੱਥੋਂ ਸੁਣ ਲਏ, ਪੰਜ ਸੌ ਦੂਜੀ ਇੰਟਰਵਿਊ ਵਾਲੇ ਸੁਣ ਲਏ, ਤੂੰ ਸਾਰੀ ਫਿਲਮ ਐਂ ਦੇਖ ਜਾਏਗਾ।
ਕੰਮ ਹੋ ਗਿਆ।
ਮੈਂ ਤੂੰ ਤਾਂ ਸਾਰੀ ਫਿਲਮ ਦੇਖ ਜਾਏਗਾ ਤੂੰ। ਬੱਲੇ ਤੇਰੇ, ਨਾ ਕਾਕਾ ਐ ਨਾ ਕਰ, ਤੂੰ ਚਿੱਟੀਆਂ ਦਾੜੀਆਂ ਦੇਖ ਕੇ ਆਏ ਨਾ ਭਰਮਾ ਸਾਨੂੰ ਵਿੱਚ
ਫਿਲਮ ਉਹਤੇ ਉਸੇ ਵਾਸਤੇ ਉਸੇ ਵਾਸਤੇ ਕੰਮ ਕਰ ਰਹੇ ਹਾਂ।
ਇੱਕ ਦੋ ਵਾਲ ਤਾਂ ਸਾਡੇ ਵੀ ਚਿੱਟੇ ਹੋ ਗਏ ਨੇ ਜੀ।
ਫਿਰ ਤੁਸੀਂ
ਨਾ, ਤੂੰ ਤਾਂ ਲਕੋ ਲੈ ਨਾ ਉਹ ਕਾਲੇ ਕਰਕੇ।
ਆਪ ਆਪ ਇੱਥੋਂ ਸਾਡੇ ਡਾਇਲਾਗ ਸੁਣ ਕੇ ਘਰ ਜਾ ਕੇ ਬੈਠੇ ਆ ਹੈਂ, ਤੇ ਲੋਕਾਂ ਨੂੰ ਕੀ ਸੁਨੇਹਾ ਜਾਊਗਾ ਵੀ ਯਾਰ ਇਹ ਤਾਂ ਉੱਥੇ ਡਾਇਲਾਗ ਸੁਣ ਲੈਂਦੇ ਨੇ, ਸਾਨੂੰ ਕਹਿੰਦੇ ਤੁਸੀਂ ਜਾ ਕੇ ਦੇਖੋ।
ਓਏ ਹਾਏ
ਦਰਸ਼ਕਾਂ ਨੂੰ ਕਹਿੰਦਾ ਤੁਸੀਂ ਜਾ ਕੇ ਉੱਥੇ ਦੇਖੋ, ਮੈਂ ਇੱਥੇ ਹੀ ਸੁਣ ਲਏ।
ਤੁਹਾਡੇ ਅਸੀਂ ਬੜੇ ਕਿਰਦਾਰ ਦੇਖੇ ਨੇ ਵੀ ਜਿਹੜੇ ਤੁਸੀਂ ਮਤਲਬ ਜਿਹਦੇ 'ਚ ਬੜੇ ਇਮੋਸ਼ਨਲ, ਜ਼ਿਮੀਂਦਾਰਾਂ ਦੇ, ਕਿਸਾਨਾਂ ਦੇ ਉਹ ਅੱਖਾਂ 'ਚ ਹੰਝੂ ਵਗਦੇ ਵੀ ਦੇਖੇ ਨੇ ਅਸੀਂ।
ਯਾਰ, ਮੈਂ ਕਿਹਾ ਉਹਨੇ ਮੈਨੂੰ ਹੋਰ ਤਰ੍ਹਾਂ ਦੇ ਅੱਖਾਂ ਦੇ ਹੰਝੂਆਂ ਤੋਂ ਬਿਨਾਂ ਵੀ ਦੋ, ਫਿਰ ਉਹਨੇ ਆਹ ਫਿਲਮ 'ਚ ਫਿਰ ਮੈਨੂੰ ਅੱਖਾਂ ਦੇ ਹੰਝੂਆਂ ਤੋਂ ਬਿਨਾਂ ਦਿੱਤਾ ਕੰਮ। ਫਿਰ ਲੈ ਭਾਈ, ਧੂੜ ਕੱਢੀ ਪਈ, ਦੇਖਿਓ ਤੁਸੀਂ, ਆ ਜਿਹੜਾ ਸਾਰਾ ਅਸਲਾ ਆਪਾਂ ਹੀ ਇਹ ਸਪਲਾਈ ਕੀਤਾ ਇਹਨਾਂ ਨੂੰ।
ਇਹਦੇ ਬੰਦੂਕ ਨਾਲ ਤੁਹਾਨੂੰ ਫੜਾਈ ਕਿ ਨਹੀਂ ਫੜਾਈ?
ਹੋਰ ਫਿਲਮ 'ਚ ਉਹ ਨਹੀਂ, ਫਿਲਮ 'ਚ ਕੀਤਾ ਕਿਤੇ ਪਤੰਦਰੋਂ ਇੰਟਰਵਿਊ ਤੋਂ ਬਾਅਦ ਮੈਨੂੰ ਲੱਭਦੇ ਫਿਰੋਂ।
ਇੱਥੇ ਸਪਲਾਈ ਹੋਇਆ। ਇਹਨਾਂ ਵੀ ਭਾਲ ਰਹੇ ਹੁਣ ਕਿੱਥੇ ਹੈਗੇ ਨੇ ਜੀ ਆਪਣੇ ਹਿਸਾਬ।
ਆ ਆ ਨਹੀਂ, ਫਿਲਮ 'ਚ ਨਹੀਂ, ਦੇਖੋ ਇਹ ਤਾਂ ਮਜ਼ਾਕ ਦੀ ਗੱਲ ਹੈ, ਪਰ ਫਿਲਮ ਦੇ ਵਿੱਚ ਇੱਕ ਬੱਕਰੀ ਕਿਸਮ ਦਾ ਕਰੈਕਟਰ ਕਰਨ ਦਾ ਰੋਲ ਮਿਲਿਆ ਮੌਕਾ। ਮੈਂ ਪਹਿਲੀ ਵਾਰ ਲਾਈਫ ਦੇ ਵਿੱਚ ਨੈਗੇਟਿਵ ਕਰੈਕਟਰ ਕੀਤਾ, ਪਹਿਲੀ ਵਾਰਨਿੰਗ ਦੇ ਵਿੱਚ ਵੀ ਮੇਰਾ ਪਾਰਟ ਸੀਗਾ, ਸੋ ਉਹੀ ਪਾਰਟ ਕੈਰੀ।
ਇਹਨੇ ਜੀ ਇਹਨਾਂ ਨੇ ਮੇਰੇ ਢਿੱਡ ਤੇ ਲੱਤ ਮਾਰੀ ਹੈ, ਮੈਂ ਮੈਂ ਨੈਗੇਟਿਵ ਛੱਡ ਗਿਆ, ਇਹਨਾਂ ਨੇ ਨੈਗੇਟਿਵ ਕਰਨ ਲੱਗ ਪਿਆ।
ਇਹਨਾਂ ਨੇ ਨੈਗੇਟਿਵ ਆ, ਤੁਸੀਂ ਹੁਣ ਕਿਤੇ ਨੈਗੇਟਿਵ ਤਾਂ ਨਹੀਂ ਫੜ ਲੈਣੇ? ਨੈਗੇਟਿਵ ਮਜ਼ਾ ਕਿੰਨਾ ਜ਼ਿਆਦਾ ਆਉਂਦਾ ਨੈਗੇਟਿਵ ਕਰਨ ਦਾ।
ਨਹੀਂ, ਮਜ਼ੇ ਮਜ਼ੇ ਵਾਲੀ ਗੱਲ ਨਹੀਂ। ਦੇਖੋ, ਪਤਾ ਕਿ ਲਾਈਫ ਦੇ ਕਰੈਕਟਰ ਹੈ, ਤੁਹਾਨੂੰ ਬੰਦੇ ਨੂੰ ਨਾ ਐਕਟਰ ਨੂੰ ਵੇਰੀਏਸ਼ਨ ਵਾਲਾ ਐਕਟਰ ਹੋਣਾ ਚਾਹੀਦਾ, ਥੋੜ੍ਹੀ ਜਿਹੀ ਵੇਰੀਏਸ਼ਨ ਚਾਹੀਦੀ ਹੈ। ਤੁਹਾਨੂੰ ਹਰ ਕਿਸਮ ਦੇ ਕਰੈਕਟਰ ਕਰਨੇ ਚਾਹੀਦੇ ਹੈ, ਤੁਹਾਨੂੰ ਕਮੇਡੀ ਵੀ ਕਰਨੀ ਚਾਹੀਦੀ ਹੈ, ਤੁਹਾਨੂੰ ਨੈਗੇਟਿਵ ਵੀ ਕਰਨਾ ਚਾਹੀਦਾ, ਪੋਜ਼ੀਟਿਵ ਵੀ ਕਰਨਾ ਚਾਹੀਦਾ। ਸੋ ਅਸੀਂ ਤਾਂ
ਵੀ ਬਥੇਰੇ ਅੱਕ ਗਏ ਮਤਲਬ ਕਰ ਕਰਕੇ ਬਾਪ ਵਾਲੇ ਰੋਲ ਕਰਕੇ ਹੈ।
ਨਹੀਂ ਨਹੀਂ ਅੱਕਾਂ ਉੱਕਾਂ ਵਾਲੀ ਗੱਲ ਨਹੀਂ ਹੈਗੀ, ਅੱਕਣ ਵਾਲੀ ਗੱਲ ਇੱਦਾਂ ਹੁੰਦੀ ਵੀ ਆਪਾਂ ਅਸੀਂ ਹੁਣ ਵੀ ਪਹਿਲਾਂ ਗੱਲ ਕਰਦੇ ਸੀ, ਜਿਹੜਾ ਨੈਗੇਟਿਵ ਕਰੈਕਟਰ ਬੰਦਾ ਕਰਦਾ ਨਾ, ਮਤਲਬ ਪੱਚੀ ਫਿਲਮਾਂ 'ਚ, ਮਤਲਬ ਅਮਰੀਸ਼ ਪੁਰੀ ਜੀ ਨੇ ਪੱਚੀ ਫਿਲਮਾਂ 'ਚ ਨੈਗੇਟਿਵ ਰੋਲ ਕੀਤੇ ਮੰਨ ਲਓ, ਪਰ ਉਹਨਾਂ ਦੇ ਪੱਚੀ ਕਰੈਕਟਰ ਅਲੱਗ ਅਲੱਗ ਸੀ, ਕੋਈ ਕਰੈਕਟਰ ਇੱਕ ਦੂਜੇ ਨਾਲ ਮਿਲਦਾ ਨਹੀਂ ਸੀ।
ਨਹੀਂ ਤੇ ਨਹੀਂ, ਟੇਸਟ ਟੇਸਟ ਤਾਂ ਚਾਹੀਦਾ।
ਸੋ ਇਸ ਕਰਕੇ ਨਾ ਨੈਗੇਟਿਵ ਬੰਦੇ ਦੇ ਵੀ ਜਿਹੜਾ ਕਰੈਕਟਰ ਤਾਂ ਅਲੱਗ-ਅਲੱਗ ਹੁੰਦਾ ਨਾ। ਤੁਸੀਂ ਪੁਲਿਸ ਵਾਲੇ ਦਾ ਰੋਲ ਕਰਦੇ, ਹਰ ਪੁਲਿਸ ਵਾਲਾ ਅਲੱਗ-ਅਲੱਗ ਹੁੰਦਾ, ਅਲੱਗ ਦਾ ਆਪਣਾ ਸੁਭਾਅ ਹੁੰਦਾ, ਅਲੱਗ ਤੋਰ ਹੁੰਦੀ ਹੈ, ਅਲੱਗ ਬੋਲਣ ਦਾ ਲਹਿਜਾ ਹੁੰਦਾ, ਸਾਰਾ ਕੁਝ ਅਲੱਗ ਹੁੰਦਾ। ਸੋ ਇਹ ਮਸਲਾ ਹੈ।
ਬਿਲਕੁਲ। ਸੋਹੀ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ ਇਹ ਮਸਲੇ ਤੇ,
ਕਿਹੜੇ ਮਸਲੇ 'ਤੇ?
ਜਿਹੜਾ ਮਸਲਾ ਕਹਿ ਰਹੇ ਨੇ ਵੀ ਜਿਹੜੇ
ਜਿਹੜਾ ਪੰਜਾਬ ਮਸਲੇ ਦੀ ਗੱਲ ਕਰ ਰਹੇ ਨੇ ਆਪਾਂ,
ਪੰਜਾਬ ਦਾ ਕੋਈ ਮਸਲਾ ਹੀ ਨਹੀਂ ਹੈਗਾ।
ਹੁਣ ਤਾਂ ਸਿਰਫ ਵਾਰਨਿੰਗ ਮਸਲਾ ਹੈ।
ਵਾਹ ਨਹੀਂ, ਵਾਹ ਨਹੀਂ, ਨਹੀਂ।
ਉਹ ਤਾਂ ਮਸਲਾ ਦੋ ਤਰੀਕ ਦਾ ਹੀ ਹੈ।
ਦੇਖੋ, ਮਸਲੇ ਤਾਂ ਜ਼ਿੰਦਗੀ ਦੇ ਜ਼ਿੰਦਗੀ ਦੇ ਨਾਲ ਹੀ ਜ਼ਿੰਦਗੀ ਦੇ ਨਾਲ ਹੀ ਖਤਮ ਹੁੰਦੇ ਨੇ। ਕੋਸ਼ਿਸ਼ ਕਰੋ ਕਿ ਹ- ਹੱਸਦੇ ਖੇਡਦੇ ਜ਼ਿੰਦਗੀ ਗੁਜ਼ਾਰੋ ਅਤੇ ਲੋਕਾਂ ਨੂੰ ਹਸਾਓ, ਖੁਦ ਵੀ ਹੱਸੋ, ਕੋਈ ਵੈਰ ਵਿਰੋਧ ਨਾ ਰੱਖੋ ਮਨ 'ਚ। ਹੈਂ, ਹਾਂ, ਜੇ
ਸਹੀ ਗੱਲ ਹੈ ਜੀ।
ਬਿਲਕੁਲ ਸਹੀ ਗੱਲ।
ਖੁਸ਼ ਰਹੋ, ਖੁਸ਼ ਰਹੋ ਸਾਰੇ। ਅਸੀਂ ਅਸੀਂ ਖੁਸ਼ ਰਹਿਣ ਵਾਸਤੇ ਲੋਕਾਂ ਨੂੰ ਹਸ- ਹਾਂ ਆ ਨਹੀਂ, ਫਿਲਮ ਵੀ ਫਿਲਮ ਦੇਖ ਕੇ ਬੰਦੇ ਬਾਹਰ ਜਾਂਦੇ ਨੇ, ਖੁਸ਼ ਖੁਸ਼ ਬਾਹਰ ਜਾਂਦੇ ਨੇ।
ਕਿੰਨਾ
ਸਾਡਾ ਪ੍ਰੋਫੈਸ਼ਨ ਹੀ ਇਹ ਹੈ ਖੁਸ਼ੀਆਂ ਵੰਡਣ ਦਾ।
ਬਿਲਕੁਲ। ਇਹ ਅੱਜ ਕੱਲ ਜਿਹੜੇ ਬੱਚੇ ਚਲੋ ਐਕਟਿੰਗ ਲਾਈਨ 'ਚ ਆਉਣਾ ਚਾਹੁੰਦੇ ਨੇ, ਬੜਾ ਸ਼ਾਰਟਕਟ ਰਸਤਾ ਅਪਣਾਉਂਦੇ ਨੇ। ਚਲੋ ਤੁਸੀਂ ਬਹੁਤ ਪੁਰਾਣੇ ਆਰਟਿਸਟ, ਅਸੀਂ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਸ਼ਾਰਟਕਟ ਰਸਤੇ ਤੇ ਪੈਸਾ ਵੀ ਬਰਬਾਦ ਕਰਦੇ ਨੇ, ਮਾਂ ਪਿਓ ਦੇ ਵੀ ਜਿਹੜੇ,
ਦੇਖੋ, ਲਾਈਫ ਦਾ ਸ਼ਾਰਟਕਟ ਤਾਂ ਕੋਈ ਵੀ ਨਹੀਂ ਹੈ। ਜੱਸੀ ਲੌਂਗ ਵਾਲੇ ਭਾਈ ਸਾਡੇ ਨਾਲ ਬੈਠੇ ਹੈ, ਇਹ ਸਿੰਗਿੰਗ ਲਾਈਨ ਸੀ, ਸਿੰਗਿੰਗ ਸਿੱਖ ਕੇ ਸਿੰਗਿੰਗ ਲਾਈਨ 'ਚ ਆਏ, ਬਹੁਤ ਸਾਰਾ ਪ੍ਰੋਗਰਾਮ ਕੀਤਾ ਤੇ ਹੁਣ ਇਹ ਐਕਟਿੰਗ ਲਾਈਨ ਦੇ ਵਿੱਚ ਆਏ, ਕਿੰਨੀਆਂ ਸਾਰੀਆਂ ਫਿਲਮਾਂ ਕੀਤੀਆਂ। ਮਤਲਬ ਲਾਈਫ ਦਾ ਸ਼ਾਰਟਕਟ ਕਿਸੇ ਵੀ ਕੰਮ 'ਚ ਨਹੀਂ ਹੈ, ਕਿਸੇ ਬਿਜ਼ਨਸ ਨਹੀਂ, ਕਿਸੇ ਚੀਜ਼ ਨਹੀਂ। ਤੁਹਾਨੂੰ ਲਗਾਤਾਰ ਮਿਹਨਤ ਕਰਦੇ ਰਹਿਣਾ ਏ ਕਾਮਯਾਬੀ ਦੀ ਨਿਸ਼ਾਨੀ ਤੇ ਤਰੱਕੀ ਦੀ ਨਿਸ਼ਾਨੀ ਹੁੰਦੀ ਹੈ, ਉਹੀ ਉਹਦੀ ਮੰਜ਼ਿਲ ਹੁੰਦੀ ਹੈ।
ਮਤਲਬ ਬੰਦਾ ਸਿੱਖਦਾ ਹਮੇਸ਼ਾ ਰਹਿੰਦਾ। ਜਿਵੇਂ ਹੁਣ ਤਾਂ
ਨਹੀਂ, ਤੁਹਾਨੂੰ ਤੁਸ- ਮੰਨ ਲਓ ਤੁਸੀਂ ਹੁਣ ਐਂਕਰਿੰਗ ਕਰਨ ਆਏ ਆ, ਤੁਹਾਨੂੰ ਜ- ਘੱਟੋ ਘੱਟ ਮਾਈਕ ਖੜਨ ਫੜਨ ਦਾ ਪਤਾ ਹੋਣਾ ਚਾਹੀਦਾ। ਜਿਹੜੇ ਬੇਸਿਕ ਚੀਜ਼ਾਂ ਤੁਹਾਨੂੰ ਉਹ ਤਾਂ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਨਾ, ਬਾਕੀ ਤਾਂ ਹੌਲੀ ਹੌਲੀ ਕੰਮ ਕਰ ਤਜਰਬੇ ਚ ਆਉਣਗੀਆਂ। ਜੇ ਤੁਹਾਨੂੰ ਬੇਸਿਕ ਨੌਲੇਜ ਵੀ ਨਹੀਂ ਹੈਗੀ।
ਹੁਣ ਬੰਦੂਕ ਫੜਨੀ ਤਾਂ ਤੁਸੀਂ ਸਿੱਖ ਹੀ ਲਈ ਹੋਣਾ, ਇਹਦੇ 'ਚ ਹੋਣਾ ਕਿਤੇ ਬੰਦੂਕਾਂ ਦੇ ਰੋਲਾਂ ਜ਼ਿਆਦਾ ਆਉਣ ਲੱਗ ਜਾਣ।
ਭਾਈ ਸਾਹਿਬ, ਇੱਕ ਮਾਈਕ ਫੜਿਆ ਇਹਨਾਂ ਛੋਟਾ ਜਿਹਾ, ਉਹ ਉਹਦੇ ਵਾਸਤੇ ਵੀ ਦੂਜੀ ਬਾਂਹ ਦਾ ਐਂ ਥੱਲੇ ਸਹਾਰਾ ਦੇਣਾ ਪੈ ਰਿਹਾ।
ਨਹੀਂ ਨਹੀਂ ਜੀ,
ਇਹਨੇ ਦੇਖੋ ਮ- ਕਿੰਨੇ ਮਸਕੂਲਰ ਬੰਦੇ ਆ।
ਭਾਈ ਉਹ ਉਹ
ਤੁਸੀਂ ਫੜ ਲਿਆ ਫਿਰ।
ਉਹਦਾ ਕਾਰਨ ਪਤਾ ਕੀ ਹੈ? ਇਹ ਹੈਗਾ ਡੇਲੀ ਪੋਸਟ, ਡੇਲੀ ਪੋਸਟ ਵਾਲਿਆਂ ਨੇ ਆਹ ਜਿਹੜਾ ਮਾਈਕ ਭਾਰਾ ਦਿੱਤਾ ਇਹਨੂੰ ਬੰਦੇ ਨੂੰ, ਕਿਉਂਕਿ ਜ਼ਿੰਮੇਵਾਰੀ ਵੱਡੀ ਹੈ।
ਹਾਂ,
ਇਹ ਸਾਡੇ ਕੰਧਿਆਂ ਤੇ ਜ਼ਿੰਮੇਵਾਰੀ ਹੈਗੀ, ਉਹ ਥੱਲੇ ਥੱਲੇ ਆਉਂਦੀ, ਇਹ ਬਾਹਾਂ ਤਾਂ ਰਹਿ ਜਾਂਦੀ।
ਉਹ ਤਾਂ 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 ਨੀਵਾਂ ਹੋ ਜਾਂਦਾ।
ਇਸ ਜਿਹੜੇ ਕਮੇਡੀ ਐਕਟਰ ਹੁੰਦੇ ਨੇ, ਚਲੋ ਅਸੀਂ ਤਾਂ ਤੁਸੀਂ ਸਾਡੇ ਬੜੇ ਮਾਨਯੋਗ ਹੈ, ਸਤਿਕਾਰਯੋਗ ਹੈਗੇ, ਪਰ ਕੋਈ ਨਾ ਕੋਈ ਗੱਲ ਲੱਭ ਲੈਂਦੇ ਵਿੱਚੋਂ ਹੈ।
ਨਹੀਂ, ਉਹ ਤੁਸੀਂ ਲਗਾਤਾਰ ਜ- ਅ- ਉਹ ਦੇਖੋ, ਉਹ ਲਗਾਤਾਰ ਦੂਜਾ ਹੱਥ ਉਹਦੇ ਥੱਲੇ ਅੜਾ ਲੈਂਦੇ ਹੋ, ਮਾਈਕ ਸੰਭਲਦਾ ਨਹੀਂ ਹੈਗਾ। ਭਾਈ, ਪਹਿਲਾਂ ਸਾਨੂੰ ਕਹਿੰਦੇ ਨਾ ਤੁਸੀਂ ਐਕਟਿੰਗ ਸੰਭਾਲ ਕੇ ਕਰਿਆ ਕਰੋ।
ਮੁੰਡੇ ਨੇ ਬਣਨਾ ਬਾਬੂ ਸੀ ਯਾਰ, ਕੱਛਾ ਹੱਥ ਦੇ ਕੇ ਬੈਠਿਆ ਕਰਨ ਸੀ ਐ, ਉਹ ਹੱਥ ਉੱਥੇ ਚਲੇ ਜਾਂਦਾ, ਬਾਰ ਬਾਰ ਬਣ ਗਿਆ ਐਂਕਰ।
ਇਹ ਹੁਣ ਮੇਰੇ ਤੇ ਪੰਜਾ ਆ ਗਿਆ, ਕੋਈ ਮੈਂ ਹੁਣ ਨਹੀਂ ਫੜਾਂਗਾ ਜੀ, ਹੁਣ ਜੇ ਮੈਨੂੰ ਭੁੱਲ ਗਿਆ ਮੈਂ ਫਿਰ ਵੀ ਨਹੀਂ ਫੜਾਂਗਾ ਹੱਥ।
ਇਹ ਪ੍ਰੋਬਲਮ ਹੁੰਦੀ ਹੈ।
ਚਲੋ ਚਲੋ, ਟਾਈਮ ਹੁੰਦਾ ਜਾਂਦਾ ਹੁਣ ਵੈਸੇ ਜ- ਜਿੰਨਾ ਕੁ ਟਾਈਮ ਆਪਾਂ ਨੇ।
ਕਹਿੰਦੇ ਕੋਈ ਕਹਿੰਦੇ ਕੋਈ ਸਪੋਰਟਸਮੈਨ ਬੰਦਾ ਸੀਗਾ, ਸਪੋਰਟਸ ਕਰਨ ਵਾਲਾ, ਉਹ ਧੱਕੇ ਨਾਲ ਡਾਕਟਰ ਬਣਾਤਾ। ਜਿਹੜਾ ਬੰਦਾ ਜਾਇਆ ਕਰੇ, ਕਹਿੰਦਾ ਬੇਟਾ ਕੀ ਕਰਦੇ ਹੋ? ਕਹਿੰਦੇ ਪੜ੍ਹਦਾ ਹੁੰਦਾ। ਕਹਿੰਦਾ ਪੜ੍ਹਿਆ ਵੀ ਕਰੋ ਬੇਟਾ, ਖੇਡਿਆ ਵੀ ਕਰੋ ਨਾਲ, ਕੁਛ ਗੇਮ ਵੀ ਕਰੋ ਕੋਈ। ਉਹ ਕਹਿੰਦੇ ਡਾਕਟਰ ਦਵਾਈ ਘੱਟ ਦਿੰਦਾ, ਖੇਡ ਖੇਡਾਂ ਤਣਾਅ ਵੱਧ ਦਿੰਦਾ। ਉਹ ਗੱਲ ਹੈ ਵੀ ਇਹਦੀ ਹੁਣ ਬਣਨਾ ਵਿਚਾਰੇ ਨੇ ਕੁਝ ਹੋਰ ਸੀਗਾ, ਬਣ ਗਿਆ ਐਂਕਰ, ਤਾਂ ਫਿਰ ਹੱਥ ਤਾਂ ਉੱਥੇ ਜਾਣੇ। ਹੁਣ ਪਹਿਲਾਂ ਸਟਾਈਲ ਤਾਂ ਸਿੱਖਿਆ ਸੀ ਪਹਿਲਾਂ ਇਹ ਐਂ ਕਰਨ ਵਾਲਾ।
ਬਾਤ ਹੈ। ਚਲੋ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਸਾਡੇ ਨਾਲ ਹਾਸੇ ਦੀ, ਕਿਉਂਕਿ ਅੱਜ ਕੱਲ੍ਹ ਜਿਹੜਾ ਹਾਸਾ ਹੈਗਾ ਨਾ, ਇਹ ਬੜਾ
ਇਹ ਮੈਂ ਤਾਂ
ਇਹ ਨਹੀਂ ਲੱਭਦਾ ਜੀ,
ਔਖਾ ਮਿਲਦਾ।
ਪਹਿਲਾਂ ਹੀ ਕਿਹਾ ਸੀ ਵੀ ਹਾਂ, ਅੱਛਾ ਵੀ ਹਾਂ, ਸਾਡੀ
ਇਹ ਲੱਭਦਾ ਨਹੀਂ ਜੀ।
ਤੁਸੀਂ ਫ੍ਰੀ ਚ,
ਦੁਕਾਨ ਹਾਸਾ ਵੰਡਣ ਦੀ ਹੈ, ਹੈਂ।
ਸਹੀ ਗੱਲ ਹੈ।
ਹਾਂ, ਪਰ ਹਾਸੇ ਨੂੰ ਤੁਸੀਂ ਬਹੁਤ ਪੋਜ਼ੀਟਿਵ ਲੈ ਲਓ। ਇਹ ਦੁਨੀਆ ਖੇਲ ਤਮਾਸ਼ਾ, ਘੜੀ ਮੇ ਤੋੜਾ ਗਲੀ ਮੇ ਮਾਸਾ, ਹੈਂ। ਤੋ
ਬਾਕੀ ਭਾਜੀ ਵੀ ਪੁੱਛੋ, ਇਹਨਾਂ ਨੇ ਜੇਲਰ ਦਾ ਰੋਲ ਕੀਤਾ ਫਿਲਮ ਦੇ ਵਿੱਚ।
ਹਾਂਜੀ ਹਾਂ, ਲਓ।
ਆਏ ਇਹ ਮੇਨ ਬੰਦੇ ਇਹ ਨੇ।
ਬਾਤ ਹੈ, ਤੁਹਾਡਾ ਤਾਂ ਮੇਨ ਰੋਲ ਜਿਹੜਾ ਹੈਗਾ ਅੱਜ ਦੇ ਅਸੀਂ ਜਿਹੜਾ ਦੇਖ ਰਹੇ ਸਿਸਟਮ ਵਿੱਚ, ਕਿਵੇਂ ਦਾ ਰਿਹਾ ਉਹ ਜਿਹੜਾ ਰੋਲ ਹੈਗਾ ਸੀ?
ਦੇਖੋ, ਇੰਨੇ ਕੰਡਿਆਂ ਦੇ ਵਿੱਚ ਰੋਲ ਕਰਨਾ ਬਹੁਤ ਔਖਾ, ਕਿਉਂਕਿ ਸਾਰੇ ਚੋਟੀ ਦੇ ਬਦਮਾਸ਼ ਨੇ ਜੇਲ੍ਹ ਦੇ ਵਿੱਚ, ਕਿਉਂਕਿ ਜੇਲ੍ਹ ਦੀਆਂ ਕੰਧਾਂ ਵੀ ਤੋੜਨੀਆਂ ਇਹਨਾਂ ਨੇ, ਹੋਰ ਵੀ ਕੁਝ ਕਰਨਾ ਹੈ।
ਅੱਖ- ਅੱਖਾਂ ਵੀ ਖਤਰਨਾਕ, ਜਿੰਨੇ ਬੰਦੇ ਮੈਂ ਦੇਖੇ ਨਾ ਸਾਰੇ ਐ ਆਪਦੇ ਆਪ ਨੂੰ ਲੱਗਦੇ ਵੀ ਅੱਖਾਂ 'ਚੋਂ ਬਸ ਖੂਨ ਹੀ ਨਿਕਲ ਰਿਹਾ ਬਸ।
ਪਰ ਉਹੀ ਹੈ ਨਾ ਫਿਰ, ਹੁਣ ਜੇਲਰ ਜਿਹੜਾ ਹੁੰਦਾ ਉਹ ਜ- ਜਿਹੜਾ ਗੁੰਡੇ ਦਾ ਸਰਦਾਰ ਹੁੰਦਾ, ਕਿਉਂਕਿ ਉਹਨਾਂ ਨੂੰ ਹਰ ਇੱਕ ਬੰਦੇ ਦਾ ਪਤਾ ਹੁੰਦਾ ਕੌਣ ਕਿੰਨੇ ਕੁ ਪਾਣੀ 'ਚ ਹੈ। ਤਾਂ ਕਰਕੇ ਵੀ ਇੰਨੀ ਟੀਮ ਸਾਹਮਣੇ ਇਹ ਜੇਲਰ ਦੇ ਹੱਥ ਵਾਸੇ ਹੁੰਦੀ ਹੈ।
ਜੇਲ੍ਹਾਂ 'ਚ ਫਿਰ ਮੋਬਾਈਲ ਮੂਲ ਤਾਂ ਨਹੀਂ ਸਪਲਾਈ ਕਰਾਏ?
ਇਹ ਤਾਂ ਹੁਣ ਦੇਖ ਕੇ ਪਤਾ ਲੱਗੂ ਕੀ ਕੀ ਸਪਲਾਈ ਹੋਇਆ, ਕੀ ਕੀ ਨਹੀਂ ਹੋਇਆ,
ਤੇਰੀ ਅੱਜ ਕੁਛ ਹੈ ਆ-
ਕਿਉਂਕਿ ਉਹ ਗੱਲ ਗੱਲ ਉਹੀ ਹੈ ਨਾ ਜੀ, ਅਸੀਂ ਤਾਂ ਉਹੀ ਹੈ ਵੀ ਪਹਿਲਾਂ ਵੀ ਜਿਹੜੇ ਕਿਰਦਾਰ ਜਿਹੜਾ ਚ ਹੁੰਦੇ ਨੇ, ਚੰਗੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ, ਹਨਾ, ਉਹ ਅਸੀਂ ਦਿਖਾਉਣੇ ਹੁੰਦੇ ਨੇ ਲੋਕਾਂ ਨੂੰ, ਉਹ ਅਸੀਂ ਕੀਤਾ ਇਹਦੇ ਵਿੱਚ।
ਬਿਲਕੁਲ, ਅਸਲ ਜ਼ਿੰਦਗੀ ਤਾਂ ਹਰ ਇੱਕ ਬੰਦੇ ਦਾ ਹੁੰਦਾ ਹੈ, ਕਿਉਂਕਿ ਤੁਸੀਂ ਜੋ ਦਿਖਾਇਆ ਉਹ ਤਾਂ ਫਿਲਮ ਹੈਗੀ ਨਾ।
ਬਿਲਕੁਲ ਬਿਲਕੁਲ ਬਿਲਕੁਲ, ਇਹੀ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਅੱਜ ਦਰਸ਼ਕਾਂ ਨੂੰ? ਹੁਣ ਦੋ ਤਰੀਕ ਦਾ ਇੰਤਜ਼ਾਰ ਹੈਗਾ, ਕਿਉਂਕਿ ਟ੍ਰੇਲਰ ਚਲੋ ਸਾਰਿਆਂ ਨੇ ਦੇਖ ਹੀ ਲਿਆ ਹੈ।
ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਦਰਸ਼ਕਾਂ ਨੂੰ ਵੀ ਜਿਹੜੀ ਵੀ ਪੰਜਾਬੀ ਫਿਲਮ ਬਣਦੀ ਹੈ, ਜੇ ਤੁਸੀਂ ਪੰਜਾਬੀ ਮਾਂ ਦੀ ਇੱਜ਼ਤ ਕਰਦੇ ਹੋ ਤਾਂ ਘਰੋਂ ਨਿਕਲ ਕੇ ਇਹ ਸਪੋਰਟ ਇੱਕ ਤਰ੍ਹਾਂ ਦੀ ਆਰਟਿਸਟ ਦੀ, ਇੱਕ ਜਿਹੜਾ ਐਡਾ ਬੜਾ ਪ੍ਰੋਡਿਊਸਰ ਹੈ ਵਿਚਾਰਾ, ਇੰਨੇ ਪੈਸੇ ਲਾਏ ਨੇ, ਹਨਾ, ਤੇ ਉਹ ਇੱਕ ਤੁਹਾਡੀ ਕਚਹਿਰੀ 'ਚ ਇੱਕ ਸਾਡੀ ਸਾਡੀ ਕਲਚਰ ਨੂੰ, ਸਾਡੀ ਪੰਜਾਬੀ ਮਾਂ ਬੋਲੀ ਨੂੰ ਅਪ ਕਰਨ ਵਾਸਤੇ, ਸਿਨੇਮੇ ਨੂੰ ਅਪ ਕਰਨ ਵਾਸਤੇ ਲਾਏ ਨੇ। ਇਹ ਸਿਨੇਮਾ ਆਪਾਂ ਤਾਂ ਹੀ ਹੋਊ ਜੇ ਆਪਾਂ ਦੇਖਣ ਜਾਵਾਂਗੇ।
ਬਿਲਕੁਲ ਬਿਲਕੁਲ
ਜਿਵੇਂ ਸਾਊਥ ਦੀਆਂ ਫਿਲਮਾਂ ਨੇ, ਸਾਊਥ ਵਾਲੇ ਲੋਕਾਂ ਦੀ ਇੱਕ ਉਹ ਆਪਦੇ ਆਪ ਦੀ ਇੱਕ ਡਿਊਟੀ ਸਮਝਦੇ ਨੇ ਵੀ ਜਿਹੜੀ ਫਿਲਮ ਆ ਗਈ ਦੇਖਣ ਜਾਈਏ। ਤਾਂ ਸਾਡੇ ਪੰਜਾਬੀਆਂ ਨੂੰ ਵੀ ਚਾਹੀਦਾ, ਇਹ 'ਚ ਸਾਡਾ ਕਲਚਰ ਵੀ ਹੈ, ਸਾਡੀਆਂ ਮਾਵਾਂ ਦੀ ਗੱਲ ਹੈ, ਸਾਡੀਆਂ ਭੈਣਾਂ ਦੀ ਗੱਲ ਹੈ, ਸਾਡੇ ਸਰਦਾਰਾਂ ਦੀ ਗੱਲ ਹੈ, ਸਾਡੇ ਗਰੀਬਾਂ ਦੀ ਗੱਲ ਹੈ, ਹਰ ਇੱਕ ਗੱਲ ਨੂੰ ਆਪਾਂ ਟੱਚ ਕਰਦੇ ਹਾਂ। ਫਿਲਮ ਕੋਈ ਵੀ ਹੈ ਤਾਂ ਦੇਖਣ ਜ਼ਰੂਰ ਜਾਣਾ ਚਾਹੀਦਾ।
ਬਿਲਕੁਲ। ਸੋ ਇਸ ਸਾਡੇ ਨਾਲ ਬਹੁਤ ਹੀ ਸੀਨੀਅਰ ਆਰਟਿਸਟ ਨੇ, ਬਹੁਤ ਹੀ ਸੀਨੀਅਰ ਸਾਡੇ ਸਤਿਕਾਰਯੋਗ ਹੈਗੇ ਨੇ, ਬਹੁਤ ਹਾਸੇ ਗੱਲਾਂ ਕਿਤੇ ਅੱਗੇ ਤੁਸੀਂ ਹੁਣ ਬਾਂਹ ਐ ਨਹੀਂ ਕਦੇ ਰੱਖਾਂਗੇ, ਅਸੀਂ ਸਿੱਖ ਲੈਣਾ ਤੋਂ ਤੇ ਧਿਆਨ ਰੱਖਾਂਗੇ ਤੋਂ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ, ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ। ਚੱਕ ਦੇ।